ਦਾ ਅਧਿਕਾਰੀ ਜਿਹੜਾ ਉਹ ਸੀਟ ਨੂੰ ਡੀਲ ਕਰਦਾ ਹੈ, ਉਹ ਉਸ ਤੇ ਇਤਰਾਜ਼ ਲਾਵੇ, ਜਨਰਲ ਮੈਨੇਜਰ ਮੌਕੇ ਦੀ ਪ੍ਰਸ਼ਾਸਨ ਨੂੰ ਲਿਖਤੀ ਰੂਪ ਦੇ ਵਿੱਚ ਦੇਵੇ, ਤਾਂ ਫਿਰ ਕਿਤੇ ਜਾ ਕੇ ਵਰਕਰਾਂ ਦਾ ਬਣਦਾ ਹੈ ਵੀ ਉਹ ਬੱਸਾਂ ਟੇਢੀਆਂ ਲਾਉਣ ਜਾਂ ਬੱਸ ਸਟੈਂਡ ਬੰਦ ਕਰਨ। ਪਰ ਇੱਕ ਜਨਰਲ ਮੈਨੇਜਰ ਆਪ ਆਪਦੇ ਦਫ਼ਤਰ ਤੋਂ ਏਸੀ ਚੋਂ ਬਾਹਰ ਨਹੀਂ ਨਿਕਲਦਾ। ਇੱਕ ਸੋਨੂੰ ਇੱਕ ਗੁੰਡਿਆਂ ਦੀ ਤਰ੍ਹਾਂ ਵਰਤਿਆ ਜਾਂਦਾ ਹੈ, ਜੋ ਦਰਅਸਲ ਗਲਤ ਹੈ। ਇਹ ਗੱਲ ਨੂੰ ਸਮਝ ਲਓਗੇ, ਓਨੇ ਸੌਖੇ ਰਹੋਗੇ, ਕਿਉਂਕਿ ਇਸ ਤੋਂ ਪਹਿਲਾਂ ਸਾਥੀਆਂ ਦਾ ਨੁਕਸਾਨ ਹੋਇਆ ਹੈ। ਕੋਈ ਵੀ ਅਧਿਕਾਰੀ ਇਸ ਗੱਲ ਦੀ ਜ਼ਿੰਮੇਵਾਰੀ ਨਹੀਂ ਲੈਂਦਾ, ਕਿਉਂਕਿ ਜਿਹੜੇ ਟਾਈਮ ਟੇਬਲ ਬਣਾਏ ਗਏ ਨੇ, ਇੱਕ ਆਰਟੀਓ ਦੁਆਰਾ ਜਿਹੜਾ ਟਾਈਮ ਟੇਬਲ ਬਣਾਇਆ ਗਿਆ ਹੈ, ਉਹ ਇੱਕ ਲੀਗਲ ਟਾਈਮ ਟੇਬਲ ਹੈ। ਉਹ ਲੀਗਲ ਟਾਈਮ ਟੇਬਲ ਤਾਂ ਹੈ ਕਿਉਂਕਿ ਉਹ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਬਣਿਆ ਹੈ। ਜਦੋਂ ਬਣ ਕੇ ਬਾਹਰ ਆ ਗਿਆ, ਉਸ ਨੂੰ ਆਪਾਂ ਰੋਕਾਂਗੇ ਜਾਂ ਰੋਕਣ ਦੀ ਕੋਸ਼ਿਸ਼ ਕਰਾਂਗੇ ਵੀ ਪ੍ਰਾਈਵੇਟ ਆਪਰੇਟਰ ਤੁਹਾਡੇ ਤੇ ਨਿੱਜੀ ਕਾਰਵਾਈ ਕਰ ਸਕਦਾ ਹੈ। ਉੱਥੇ ਚਾਹੀਦਾ ਹੈ ਵੀ ਜੋ ਸੀਟ ਨੂੰ ਡੀਲ ਕਰਦਾ ਹੈ, ਚਾਹ ਚਾਹੇ ਉਹ ਟੀਡੀਆਈ ਹੈ ਜਾਂ ਡਿਪੂ ਦਾ ਜਨਰਲ ਮੈਨੇਜਰ ਹੈ, ਉਹ ਜਾ ਕੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨ, ਤਾਂ ਐਮਡੀ ਦੇ ਨਾਲ ਗੱਲਬਾਤ ਕਰਨ, ਸਰਕਾਰ ਦੇ ਨਾਲ ਗੱਲਬਾਤ ਕਰਨ, ਤਾਂ ਉੱਥੋਂ ਸਾਫ਼ ਜ਼ਾਹਿਰ ਹੁੰਦਾ ਹੈ ਵੀ ਜਾਂ ਤਾਂ ਜਿਹੜਾ